ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਆਪਾਂ WhatsApp ਦੇ ਥਰੂ ਕਵਰ ਕਰਦੇ ਪਏ ਆ, ਖਾਸ ਮੋਹਾਲੀ ਸ਼ਹਿਰ ਤੋਂ। 77078 68469, 77078 68469 ਵੀਰ ਦਾ ਮੋਬਾਈਲ ਨੰਬਰ ਆ। ਜੋ ਆਪਾਂ ਸਕਰੀਨ ਤੇ ਵਹਿੜ ਦੇਖਦੇ ਪਏ ਆ, ਖਾਸ ਮੋਹਾਲੀ ਸ਼ਹਿਰ ਤੋਂ ਆਪਣੇ ਕੋਲ ਵੀਡੀਓ ਆਈ ਆ WhatsApp ਦੇ ਥਰੂ। ਦੂਜਾ ਸੂਆ ਵਹਿੜ ਸੂੰਦੀ ਪਈ ਆ। ਥਣ ਵਗੈਰਾ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ, ਸਾਫ ਸੁਥਰੇ ਤੇ ਕੁਆਲਿਟੀ ਵਗੈਰਾ ਵਹਿੜ 'ਚ ਬਹੁਤ ਜ਼ਿਆਦਾ, ਕੱਦ ਕਾਠ, ਜਿੰਦ ਜਾਨ ਤੇ ਬਿਊਟੀ ਜੈਨੂਅਨ। ਦੂਜਾ ਸੂਆ ਸੂੰਦੀ ਪਈ ਆ। ਸੂਣ ਦੇ ਵਿੱਚ ਅੱਜ ਇਹਦੇ ਲਗਭਗ 5 ਤੋਂ 6 ਦਿਨ ਬਾਕੀ ਪਏ ਆ। ਦੰਦੋਂ ਬਿਲਕੁਲ 6 ਦੰਦ ਦਾ, ਓਰੀਜਨਲ ਜਿਹਨੂੰ ਕਹਿੰਦੇ ਦੂਜਾ ਸੂਆ, ਉਹ ਸੂੰਦੀ ਪਈ ਆ। ਪਹਿਲੇ ਸੂਏ ਦੇ ਦਾ 26 ਤੋਂ ਲੈ ਕੇ 27 ਲੀਟਰ ਤੱਕ ਪੀਕ ਲੈਵਲ ਦੁੱਧ ਦਿੱਤਾ ਹੋਇਆ ਹੈਗਾ। ਤੇ ਬਾਕੀ ਆਪਾਂ ਹਵਾਨਾ ਦੇਖ ਸਕਦੇ, ਬਿਲਕੁਲ ਗੁਲਾਬੀ ਰੂਹ ਆਫ ਵਰਗਾ ਹਵਾਨਾ ਪਿਆ ਹੈਗਾ ਤੇ ਥਣਾਂ 'ਚ ਸਪੇਸ ਵਗੈਰਾ। ਤੇ ਮੇਨ ਗੱਲ ਆਪਾਂ ਦੇਖੀਏ, ਹਵਾਨਾ ਬਿਲਕੁਲ ਕੰਪੈਕਟ ਆ, ਕੋਈ ਨਹੀਂ ਟੁੱਟ ਮੱਲੇਵਾ। ਤੇ ਥੱਲੇ ਮਿਲਕ ਵੇਨ ਵਗੈਰਾ ਦੇਖੋ, ਸ਼ਾਈਨਿੰਗ ਵਗੈਰਾ ਦੇਖੋ ਬੈੜ ਦੇ ਉੱਪਰ, ਬਹੁਤ ਜ਼ਿਆਦਾ ਚੰਗੀ ਸ਼ਾਈਨਿੰਗ ਆ। ਤੇ ਫੇਸ ਕੁਆਲਿਟੀ ਦੀ ਗੱਲ ਕਰੀਏ ਆਪਾਂ, ਫੇਸ ਕੁਆਲਿਟੀ ਬਹੁਤ ਚੰਗੀ ਆ। ਤੇ ਥੱਲੋਂ ਆਪਾਂ ਹੱਡਾਂ ਪੈਰਾਂ ਦੀ ਦੇਖੀਏ, ਮਜ਼ਬੂਤ ਆ ਬਿਲਕੁਲ ਜੈਨੂਅਨ। ਦੂਜਾ ਸੂਆ ਸੂਣ ਨੂੰ ਇੱਕ ਹਫਤਾ ਬਾਕੀ ਪਿਆ ਤੇ ਚੰਗਾ ਸੀਮਨ ਲੱਗਿਆ ਵਾ। ਉਹ ਵੀਰ ਤੁਹਾਨੂੰ ਕਨਫਰਮ ਕਰ ਦੇਣਗੇ ਕਿ ABS PDF ਜੋ ਵੀ ਇਹਦਾ ਸੀਮਨ ਲੱਗਿਆ ਵਾ। ਪਰ ਬੈੜ ਦੀ ਆਪਾਂ ਕੁਆਲਿਟੀ ਵਗੈਰਾ ਦੇਖੀਏ, ਬਹੁਤ ਜ਼ਿਆਦਾ ਆ। ਤੇ ਇਹਦੇ ਰੇਟ ਦੀ ਗੱਲ ਕਰੀਏ, ਬਿਲਕੁਲ ਜੈਸ ਔਰ ਨੋ, ਦੇਣ ਲੈਣ ਜਿਹੜਾ। ਮੰਗਣ ਨੂੰ ਵੀਰ ਕਹਿੰਦਾ ਲੱਖ ਮੰਗੀ ਜਾਈਏ, ਇੱਕ 10 ਮੰਗੀ ਜਾਈਏ, 90,000 ਦੇ ਵਿੱਚੋਂ ਮਾਣ ਤਾਣ ਹੋ ਜੂ। 88,000 ਦੀ ਵੈੜ ਵੀਰ ਕਹਿੰਦਾ ਆਪਾਂ ਦੇ ਦਾਂਗੇ, ਥੋੜਾ ਬਹੁਤਾ ਮਾੜਾ ਮੋਟਾ ਬਣਦਾ ਮਾਣ ਤਾਣ ਹੋ ਜੂ। ਮੰਗਣ ਨੂੰ ਲੱਖ 90, ਕਈ ਵਾਰ ਵੀਰ ਕਹਿੰਦਾ ਵੀਰ ਫੋਨ ਮੁੱਲ ਜ਼ਿਆਦਾ ਕਰ ਲੈਂਦਾ, ਸਵਾ ਲੱਖ, ਲੱਖ। ਸੋ ਡਿਮਾਂਡ ਕਰਨੀ ਹੈ, ਕਹਿੰਦਾ ਲੱਖ ਕਰਵਾ ਲਓ, 88,000 ਦੀ ਵੈੜ ਹੋ ਜੂ। ਇਹਦੇ ਵਿੱਚੋਂ ਥੋੜਾ ਘਣਾ ਮਾਣ ਤਾਣ ਬਣਦਾ ਤੁਹਾਡਾ ਹੋ ਜੂਗਾ। ਮੋਹਾਲੀ ਤੋਂ ਆਪਾਂ ਵੀਡੀਓ ਕਵਰ ਕੀਤੀ ਆ, WhatsApp through ਮੈਂ ਵੀਡੀਓ ਕਵਰ ਕੀਤੀ ਆ। ਕਿਸੇ ਵੀ ਵੀਰ ਦੇ ਵੈੜ ਪਸੰਦ ਹੋ ਗਈ, ਆਪਦੀ ਤਸੱਲੀ ਕਰਕੇ ਖਰੀਦਣਾ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਆ। ਚੀਜ਼ ਤੁਹਾਨੂੰ ਦਿਖਾਤੀ। 27 ਲੀਟਰ ਦੁੱਧ ਪਿਛਲੇ ਸੂਏ ਪਾਇਆ ਵਾ, ਇਸ ਵਾਰ ਤੁਸੀਂ ਮੰਨ ਕੇ ਚੱਲ ਸਕਦੇ ਹੋ ਕਿ 30 ਲੀਟਰ ਦੁੱਧ, 28 29, 28 29 ਲੀਟਰ ਦੁੱਧ ਤੇ ਆਰਾਮ ਨਾਲ ਚੱਲੂਗੀ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲ ਜਾਏਗਾ।